ਮਾਨਯੋਗ ਡੀਜੀਪੀ ਪੰਜਾਬ ਜੀ ਦੇ ਹੁਕਮ ਅਨੁਸਾਰ ਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਬੈਂਸ ਆਈਪੀਐਸ ਐਸਐਸਪੀ ਜ਼ਿਲ੍ਹਾ ਲੁਧਿਆਣਾ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਜੋ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਸ਼ੱਕੀ ਵਾਹਨਾਂ ਦੀ ਤੇ ਸ਼ੱਕੀ ਪੁਰਸ਼ਾਂ ਦੀ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ, ਤੇ ਜਿਹਦੇ ਵਿੱਚ ਮਿਤੀ ਨੌ ਚਾਰ ਦੋ ਹਜ਼ਾਰ ਚੌਵੀ ਨੂੰ ਕਚਹਿਰੀ ਚੌਂਕ ਵਿਖੇ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਕੋਈ ਵਿਅਕਤੀ ਜਿਹੜਾ ਕਿ ਕੈਸ਼ ਲੈ ਕੇ ਜਾ ਰਿਹਾ ਹੈ, ਤੇ ਜਿਹਦੇ ਸੰਬੰਧੀ ਅਸੀਂ ਨਾਕਾਬੰਦੀ ਕੀਤੀ। ਐਸਐਚਓ ਸਿਟੀ ਸੁਰਿੰਦਰ ਸਿੰਘ ਜਗਰਾਉਂ ਨੂੰ ਨਾਲ ਲੈ ਕੇ ਤੇ ਨਾਲ ਏਐਸਆਈ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਤੇ ਨਾਲ ਸਾਡੀ ਟੀਮ ਅਹ, ਕੁਮਾਰ ਸਿੰਘ ਜਿਹੜਾ ਕਿ ਟ੍ਰੈਫਿਕ ਇੰਚਾਰਜ ਹਨ, ਉਹਨਾਂ ਨਾਲ ਲੈ ਕੇ ਜਿਹੜੇ ਕਿ ਸ਼ੱਕੀ ਪੁਰਸ਼ਾਂ ਦੀ ਜਦੋਂ ਚੈਕਿੰਗ ਸ਼ੁਰੂ ਕੀਤੀ ਤੇ ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਕਿ ਮੁਕਤਸਰ ਸਾਈਡ ਤੋਂ ਪੈਦਲ ਜਿਹੜਾ ਕਿ ਬੱਸ ਵਿੱਚੋਂ ਉਤਰਿਆ ਤੇ ਜਦੋਂ ਸ਼ੱਕੀ ਵਿਅ- ਵਿਅਕਤੀ ਦੀ ਚੈੱਕ ਕੀਤੀ ਜਾ ਰਹੀ ਸੀ ਤੇ ਉਹਦੇ ਹੱਥ ਵਿੱਚ ਫੜਿਆ ਬੈਗ ਚੈੱਕ ਕਰਨ ਲਈ ਕਿਹਾ ਤੇ ਉਹ ਜਦੋਂ ਚੈੱਕ ਕੀਤਾ ਗਿਆ, ਉਹਦੇ ਵਿੱਚ ਚੈੱਕ ਕਰਨ ਤੇ ਤੇ ਭਾਰਤੀ ਕਰੰਸੀ ਬਰਾਮਦ ਹੋਈ, ਜਿਹਦੇ ਸੰਬੰਧੀ ਇਹਨਾਂ ਨੇ ਮੈਨੂੰ ਇਨਫੋਰਮ ਕੀਤਾ। ਮੈਂ ਮਾਨਯੋਗ ਐਸਐਸਪੀ ਸਾਹਿਬ ਜੀ ਉਹਨਾਂ ਦੇ ਧਿਆਨ 'ਚ ਲਿਆ ਕੇ ਇਹ ਫਿਰ ਉਹਨੂੰ ਉੱਥੇ ਪੁਰਸ਼ ਨੂੰ ਉੱਥੇ ਲਿਆਂਦਾ ਗਿਆ ਸਿਟੀ ਥਾਣੇ ਵਿਅਕਤੀ ਨੂੰ, ਤੇ ਜਦੋਂ ਚੈੱਕ ਕੀਤਾ ਗਿਆ ਤੇ ਉਹਦੇ ਵਿੱਚ ਭਾਰਤੀ ਕਰੰਸੀ ਦੱਸ ਲੱਖ ਰੁਪਇਆ ਜਿਹੜਾ ਕਿ ਬਰਾਮਦ ਕੀਤੀ ਗਈ, ਤੇ ਜਿਹਨੂੰ ਉਹ ਭਾਰਤੀ ਕਰੰਸੀ ਨੂੰ ਅਸੀਂ ਮਾਲਖਾਨਾ ਵਿੱਚ ਜਮ੍ਹਾਂ ਕਰਾਇਆ ਗਿਆ, ਉਹਦੀ ਰਪਟ ਪਾਈ ਗਈ, ਤੇ ਜਿਹਦੇ ਸੰਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਨਫੋਰਮ ਕਰ ਦਿੱਤਾ ਤੇ ਅਗਲੀ ਕਾਰਵਾਈ ਉਹ ਹੋਣ ਵਿੱਚ ਲੱਗ।
ਦੱਸਿਆ ਉਹਨੇ ਜੀ ਕਾਹਦੇ ਲਈ ਪੈਸੇ ਕਿੱਥੋਂ ਲੈ ਕੇ ਆਇਆ ਸੀ?
ਇਹਦੇ ਵਿੱਚ ਉਹਨੇ ਕਿਹਾ ਵੀ ਮੈਂ ਜਿਹੜਾ ਇਹ ਇੱਕ ਹਜ਼ਾਰ ਰੁਪਈਆ ਮੰਨ ਲਓ ਇਹਦੇ ਲਈ ਮੈਂ ਲੈਂਦਾ ਹੁੰਦਾ ਸੀਗਾ, ਤੇ ਉਹ ਫਿਰ ਅਸੀਂ ਉਹਨਾਂ ਦਾ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹ ਬੰਦੇ ਅਹ, ਉਸ ਵਿਅਕਤੀ ਨੇ ਪੈਸੇ ਕਿੱਥੋਂ ਲਏ, ਕਿੱਥੇ ਦੇਣੇ ਸੀਗੇ, ਉਹਦੇ ਸੰਬੰਧੀ ਅਸੀਂ ਅਹ, ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਨਫੋਰਮ ਕਰ ਦਿੱਤਾ। ਇਨਕਮ ਟੈਕਸ ਡਿਪਾਰਟਮੈਂਟ ਉਹਨਾਂ ਨੂੰ ਕਾਲ ਕਰੂਗਾ। ਅਗਰ ਪੈਸੇ ਉਹਨਾਂ ਦੇ ਲੀਗਲ ਹੋਏ, ਕੋਈ ਪ੍ਰੂਫ ਦੇਣਗੇ ਤਾਂ ਪੈਸੇ ਰਿਲੀਜ਼ ਕੀਤੇ ਜਾਣਗੇ, ਨਹੀਂ ਤਾਂ ਅਦਰਵਾਈਜ਼ ਉਹ ਪੈਸਿਆਂ ਤੇ ਜਿਹੜੀ ਇਨਕਮ ਟੈਕਸ ਡਿਪਾਰਟਮੈਂਟ ਐਕਸ਼ਨ ਕਰੂਗਾ।
ਸਰ, ਇੱਕ ਹਜ਼ਾਰ ਰੁਪਏ ਕਾਹਦਾ ਲੈਣਾ ਹੁੰਦਾ ਸੀ?
ਪੈਸੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਾਉਣ ਦੀ ਮਜ਼ਦੂਰੀ ਲੈਂਦਾ ਸੀ ਜੀ ਉਹ?
ਹਾਂਜੀ, ਉਹ ਮਜ਼ਦੂਰੀ ਲਈ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਦੇ ਉੱਪਰ? ਪਹਿਲਾਂ ਕੋਈ ਪਹਿਲਾਂ ਕੋਈ ਮਾਮਲਾ ਦਰਜ ਹੈ ਬੰਦੇ ਉੱਪਰ?
ਹਾਂਜੀ, ਨਹੀਂ, ਉਹ ਉੱਤੇ ਉਹ ਅਸੀਂ ਚੈੱਕ ਕਰ ਲਿਆ, ਉੱਤੇ ਕੋਈ ਪਰਚਾ ਦਰਜ ਨਹੀਂ ਹੋਇਆ।
ਠੀਕ ਹੈ। ਤੇ ਸਰ ਪੈਸੇ।
ਕਿੱਥੋਂ ਪੈਸੇ ਲੈ ਕੇ ਆਉਂਦਾ, ਕਿਹਨੂੰ ਦਿੰਦਾ ਸੀ ਜੀ ਅੱਗੇ ਜਾ ਕੇ?
ਇਹਦੇ ਵਿੱਚ ਉਹ ਉਹਨੇ ਜਿੱਦਾਂ ਮਤਲਬ ਜਿਹੜੇ ਪੈਸੇ ਇਹ ਜਿੱਦਾਂ ਕਹਿੰਦਾ ਵੀ ਮੈਂ ਜਿੱਦਾਂ ਪੈਸੇ ਪਹੁੰਚਾਉਂਦਾ ਸੀਗਾ, ਇੱਦਾਂ ਨਹੀਂ ਦੱਸਿਆ ਵੀ ਉਹ ਪੈਸੇ ਕਾਹਦੇ ਲਈ ਦਿੰਦਾ।